ਇਹ ਤੋਂ ਬਾਅਦ ਆ ਸਟਾਰਟ ਆ ਗਿਆ। ਹੁਣ ਜਿਹੜੇ ਪੁਆਇੰਟ ਤੋਂ ਤੁਸੀਂ ਮੰਨ ਲਓ ਇਹ ਸਟਾਰਟ ਕਰਨੀ ਆ, ਜਿਵੇਂ ਆਪਣੀ ਆਹ ਸਾਰੀ ਪੌਦ ਲਾਈ ਹੋਈ ਆ, ਆਪਾਂ ਇਹ ਦੇਖਣੀ ਆ ਵੀ ਪੌਦ ਕਿੰਨੀ ਜਗ੍ਹਾ ਦੇ ਵਿੱਚ ਹੈਗੀ। 0.05 ਏਕੜ ਤੇ 0.39 ਕਨਾਲ, ਬਾਕੀ ਮਰਲਿਆਂ ਚ ਆ ਗਈ। ਵੀਡੀਓ ਵੇਖਣ ਤੋਂ ਪਹਿਲਾਂ ਹੀ ਮੈਂ ਇਹ ਦੱਸ ਦੇਣਾ ਚਾਹੁੰਦਾ ਹੈਗਾ ਕਿ ਇਹ ਐਪ ਵਾਲਿਆਂ ਨੇ ਮੈਨੂੰ ਪ੍ਰਮੋਸ਼ਨ ਲਈ ਕੋਈ ਪੈਸਾ ਪੂਸਾ ਨਹੀਂ ਦਿੱਤਾ ਹੈਗਾ। ਇਹ ਤਾਂ ਮੈਂ ਵੀਡੀਓ ਵੈਸੇ ਹੀ ਪਾਤੀ ਵੀ ਚਲੋ ਕਿਸੇ ਨਾ ਕਿਸੇ ਦੇ ਕੰਮ ਆ ਜਾਂਦੀ ਹੁੰਦੀ ਆ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਫਾਇਦੇਮੰਦ ਐਪ ਲੈ ਕੇ ਆਇਆ ਹੈਗਾ ਤੇ ਜੋ ਕਿ ਕਿਸਾਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਐਪ ਹੈਗੀ। ਐਪ ਦਾ ਨਾਮ ਹੈਗਾ ਜਰੀਬ, ਜੋ ਕਿ ਤੁਸੀਂ ਆਪਣੇ ਐਂਡਰੋਇਡ ਫੋਨ ਤੇ ਇੰਸਟਾਲ ਕਰ ਸਕਦੇ ਹੋ। ਆਈਫੋਨ ਦੇ ਵਿੱਚ ਮੈਂ ਕਰਕੇ ਵੇਖੀ ਸੀ, ਆਈਫੋਨ 'ਚ ਨਹੀਂ ਹੋਈ। ਤੇ ਕੀ ਕੰਮ ਕਰਦੀ ਆ ਉਹ ਮੈਂ ਤੁਹਾਨੂੰ ਦੱਸ ਦਾਂਗਾ। ਜੋ ਵੀ ਮਤਲਬ ਕਿ ਤੁਹਾਡੀ ਜ਼ਮੀਨ ਵਗੈਰਾ ਹੈ ਜਾਂ ਕੋਈ ਹੋਰ ਕਿਸੇ ਵੀ ਜਗ੍ਹਾ ਦੀ ਤੁਸੀਂ ਮਿਣਤੀ ਕਰਨੀ ਹੈ, ਉਹ ਐਪ ਨਾਲ ਤੁਸੀਂ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਤੇ ਬਾਕੀ ਜੋ ਵੀ ਉਹਦਾ ਪ੍ਰੋਸੈਸ ਹੈਗਾ ਉਹ ਮੈਂ ਤੁਹਾਨੂੰ ਵਿਖਾਊਂਗਾ। ਹੁਣ ਮੈਂ ਖੇਤ ਜਾਨਾ ਗਾ, ਖੇਤ ਜਾ ਕੇ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਦਿਖਾਊਂਗਾ। ਸਭ ਤੋਂ ਪਹਿਲਾਂ ਜਾਣਾ ਤੁਸੀਂ ਪਲੇ ਸਟੋਰ 'ਚ ਤੇ ਇੱਥੇ ਭਰਨਾ ਹੈ ਜਰੀਬ, JAREEB, Jareeb। ਤੇ ਆਹ ਸੈਕੰਡ ਨੰਬਰ ਤੇ ਐਪ ਨਿਕਲ ਆਈ ਮੇਰੀ, ਇੰਸਟਾਲ ਕੀਤੀ ਹੋਈ ਐਪ, ਓਪਨ ਕਰ ਲੈਂਦੇ ਆਪਾਂ, ਠੀਕ ਆ। ਤੇ ਓਪਨ ਕਰ ਲਈ। ਤੇ ਇਸ ਤੋਂ ਬਾਅਦ ਉੱਪਰ ਇੱਕ ਲੈਂਡ ਵਾਲਾ ਆ ਰਿਹਾ ਤੇ ਇੱਕ ਥੱਲੇ ਆ ਰਿਹਾ ਲੈਂਡ ਕੈਲਕੂਲੇਟਰ। ਇਹ ਕੈਲਕੂਲੇਟਰ ਵਾਲਾ ਦੱਸਦਾ ਪਹਿਲਾਂ ਤਾਂ ਤੁਹਾਨੂੰ ਮੈਂ। ਇਹਦੇ ਵਿੱਚ ਇਹ ਹੈਗਾ ਵੀ ਜਿਵੇਂ ਹੁਣ ਜਿਹਨੂੰ ਨਹੀਂ ਪਤਾ ਕਨਾਲਾਂ, ਮਰਲੇ ਤੇ ਵਿੱਘਿਆਂ ਬਾਰੇ, ਉਹ ਇਹਦੇ ਰਾਹੀਂ ਮਤਲਬ ਕਿ ਉਹਨੂੰ ਪਤਾ ਲੱਗ ਸਕਦਾ ਹੈਗਾ। ਤੇ ਦੂਸਰਾ ਹੈਗਾ ਗਾ, ਸਭ ਤੋਂ ਜਿਹੜਾ ਮੇਨ ਹੈਗਾ, ਉਹ ਹੈਗਾ ਲੈਂਡ ਵਾਲਾ। ਤੇ ਇਹਦੇ ਵਿੱਚ ਲੈਂਡ ਵਾਲੇ ਦੇ ਵਿੱਚ ਜਾ ਕੇ ਆਪਾਂ ਕੀ ਕਰਨਾ, ਉਹ ਵੀ ਤੁਹਾਨੂੰ ਦੱਸਦਾ ਮੈਂ। ਹੁਣ ਇਹਦੇ ਵਿੱਚ ਆ ਰਿਹਾ ਦੋ ਆਪਸ਼ਨ ਆ ਰਹੀਆਂ ਨੇ, ਇੱਕ ਬਾਏ ਮਾਰਕਿੰਗ, ਇੱਕ ਆਟੋ ਵਾਕ। ਜਿਹੜੀ ਬਾਏ ਮਾਰਕਿੰਗ ਹੈਗੀ, ਇਹ ਤੇ ਆਪਾਂ ਜਦੋਂ ਕਲਿੱਕ ਕਰਾਂਗੇ ਤਾਂ ਉਹ ਗੂਗਲ ਮੈਪ ਖੋਲ ਲੂਗੀ ਜਿੱਥੇ ਆਪਾਂ ਖੜੇ ਆਂਗੇ, ਵੀ ਜਿਹੜੀ ਜਗ੍ਹਾ ਤੇ ਆਪਾਂ ਖੜੇ ਆਂਗੇ। ਤੇ ਉਹ ਤੇ ਮੰਨ ਲਓ ਵੀ ਕਿਤੇ ਕਿਸੇ ਵੀ ਜਗ੍ਹਾ ਦੀ ਮਿਣਤੀ ਕਰਨੀ ਹੈਗੀ ਤੇ ਆਪਾਂ ਮੈਪ ਰਾਹੀਂ ਉਸ ਜਗ੍ਹਾ ਤੇ ਚਲੇ ਜਾਵਾਂਗੇ ਤੇ ਉਹਦੀ ਮਿਣਤੀ ਕਰ ਲਾਂਗੇ। ਪਰ ਇਹਦੇ ਵਿੱਚ ਇਹ ਆ ਵੀ ਕਲੀਅਰਟੀ ਬਹੁਤ ਜ਼ਿਆਦਾ, ਇਹਦੀ ਕਲੀਅਰਟੀ ਨਹੀਂ ਹੈਗੀ, ਤਾਂ ਕਰਕੇ ਇਹਦਾ ਕੋਈ ਖਾਸ ਠੀਕ ਨਹੀਂ, ਮੈਨੂੰ ਖਾਸ ਵਧੀਆ ਨਹੀਂ ਲੱਗਿਆ। ਹਾਂ, ਆਹ ਦੂਸਰੀ ਵਧੀਆ ਹੈਗੀ, ਜਿਵੇਂ ਹੁਣ ਆਟੋ ਵਾਕ, ਹੁਣ ਇਹ ਮੈਨੂੰ ਆਟੋ ਵਾਕ ਵਾਲੀ ਵਧੀਆ ਲੱਗੀ। ਇਹਦੇ ਵਿੱਚ ਜਾਓ ਆਟੋ ਵਾਕ ਵਾਲੀ ਚ, ਠੀਕ ਹੈ, ਨੋ thanks ਕਰਤਾ। ਇਹ ਤੋਂ ਬਾਅਦ ਆ ਸਟਾਰਟ ਆ ਗਿਆ। ਹੁਣ ਜਿਹੜੇ ਪੁਆਇੰਟ ਤੋਂ ਤੁਸੀਂ ਮੰਨ ਲਓ ਇਹ ਸਟਾਰਟ ਕਰਨੀ ਆ, ਜਿਵੇਂ ਆਪਣੀ ਆਹ ਸਾਰੀ ਪੌਦ ਲਾਈ ਹੋਈ ਆ, ਆਪਾਂ ਇਹ ਦੇਖਣੀ ਆ ਵੀ ਪੌਦ ਕਿੰਨੀ ਜਗ੍ਹਾ ਦੇ ਵਿੱਚ ਹੈਗੀ। ਹੁਣ ਆਹ ਮਾਰਕ ਆ ਸਮਝ ਲਓ ਇਹਦਾ। ਹੁਣ ਆਪਾਂ ਇੱਥੇ ਖੜ ਕੇ ਸਟਾਰਟ ਕਰ ਦਿੰਦੇ ਆ। ਇਹ ਆ ਗਿਆ ਵੀ ਆਪਾਂ ਇੱਥੇ ਖੜੇ ਆਂਗੇ, ਠੀਕ ਆ। ਆਪਾਂ ਇੱਥੇ ਸਟਾਰਟ ਕਰ ਦਿੰਦੇ ਆ ਆਹ ਪੁਆਇੰਟ ਤੋਂ।
ਸਟਾਰਟ ਤੇ ਆਪਾਂ ਹੁਣ ਤੁਰਾਂਗੇ ਤੇ ਇਹ ਵੀ ਨਾਲ ਨਾਲ ਚੱਲੂਗੀ, ਫਿਰ ਉਹ ਸਾਰਾ ਨਿਕਲ ਜੂਗਾ ਇੱਧਰ ਵੀ ਕਿੰਨੇ ਜਗ੍ਹਾ ਦੇ ਵਿੱਚ ਹੈਗਾ। ਹੁਣ ਆਪਾਂ ਨਾਲ ਨਾਲ ਤੁਰੇ ਚੱਲਦੇ ਹਾਂ। ਆਪਣੇ ਨਾਲ ਕੋਈ ਬੰਦਾ ਨਹੀਂ ਹੈਗਾ ਸੀ, ਨਹੀਂ ਤਾਂ ਫਿਰ ਤੁਹਾਨੂੰ ਫੁੱਲ ਵੀਡੀਓ ਆਪਾਂ ਵਧੀਆ ਤਰੀਕੇ ਨਾਲ ਦਿਖਾਉਂਦੇ। ਹੁਣ ਇੱਧਰ ਵੇਖੀ ਚੱਲਿਓ, ਇੱਧਰ ਵੀ ਨਾਲ ਨਾਲ ਜਾਈ ਜਾਊ। ਆਹ ਨਾਲ ਨਾਲ ਇੱਧਰ ਵੀ ਤੁਰਿਆ ਜਾਂਦਾ ਨਾ, ਤੇ ਇੱਧਰ ਆਪਾਂ ਤੁਰੇ ਜਾਂਦੇ ਹਾਂ ਨਾਲ ਨਾਲ। ਆਹ ਥੋੜ੍ਹੀ ਜਗ੍ਹਾ ਗਿੱਲੀ ਆ ਗਈ। ਬਸ ਇਹ ਇੱਕ ਤੁਹਾਨੂੰ ਦੱਸ ਦਨੇ ਹੈਗੇ ਆਪਾਂ, ਦਿਖਾ ਦਨੇ ਹੈਗੇ ਵੀ ਇਸ ਹਿਸਾਬ ਨਾਲ ਤੁਸੀਂ ਇਹਨੂੰ ਮਿਣ ਸਕਦੇ ਹੋ। ਆਹ ਵੇਖੋ, ਜਿਵੇਂ ਜਿਵੇਂ ਆਪਾਂ ਤੁਰੇ ਜਾਂਦੇ ਹਾਂ, ਉਵੇਂ ਉਵੇਂ ਆਈ ਜਾਂਦਾ। ਜੇ ਆਪਣੇ ਨਾਲ ਕੋਈ ਬੰਦਾ ਹੁੰਦਾ ਵੀਡੀਓ ਬਣਾਉਣ ਵਾਲਾ, ਫਿਰ ਗੱਲ ਹੋਰ ਹੁੰਦੀ, ਫਿਰ ਗੱਲ ਬਣ ਜਾਂਦੀ। ਫਿਰ ਚੰਗੀ ਤਰ੍ਹਾਂ ਕਿੱਲੇ 1.5 ਕਿੱਲੇ ਦੀ ਮਿਣਤੀ ਆਪਾਂ ਕਰਕੇ ਦਿਖਾ ਦਿੰਦੇ, ਜਿਹੜਾ ਉੱਧਰ ਮੂਹਰੇ ਹੈਗਾ ਗਾ। ਤੇ ਪਰ ਚਲੋ ਕੋਈ ਨਾ, ਇੰਨੇ ਨਾਲ ਤੁਹਾਨੂੰ ਅੰਦਾਜ਼ਾ ਲੱਗ ਜੂਗਾ। ਆਪਾਂ ਉਸੇ ਪੁਆਇੰਟ ਤੇ ਵਾਪਸ ਜਾਵਾਂਗੇ। ਇਹ ਇੱਧਰ ਦੀ ਹੋ ਜਾਣੇ ਆ। ਆਹ ਦੇਖੋ, ਆਪਾਂ ਆਹ ਪੁਆਇੰਟ ਤੋਂ ਤੁਰੇ ਸੀ, ਉਸੇ ਪੁਆਇੰਟ ਤੇ ਵਾਪਸ ਆ ਗਏ। ਹੁਣ ਆਪਾਂ ਇੱਥੇ ਕਰ ਦਿੰਦੇ ਹਾਂ ਸਟਾਪ। ਆਹ ਦੇਖੋ ਧਿਆਨ ਨਾਲ, ਆਹ ਤੁਹਾਨੂੰ ਬਲੂ ਟਿਕ ਦੀਂਹਦੀ ਹੋਊਗੀ, ਆਹ ਬਲੂ ਮਾਰਕ ਦੀਂਹਦਾ ਹੋਊ ਤੁਹਾਨੂੰ। ਆਹ ਦੇਖੋ ਧਿਆਨ ਨਾਲ, ਮਤਲਬ ਕਿ ਆਪਾਂ ਜਿੱਥੇ ਜਿੱਥੇ ਤੁਰੇ ਸੀ ਉਹ ਬਲੂ ਮਾਰਕ ਆ ਗਿਆ। ਤੇ ਹੁਣ ਇਹ ਕਿੰਨੀ ਜਗ੍ਹਾ ਹੈਗੀ ਉਹ ਵੀ ਆ ਜਾਊਗੀ। ਇੱਕ ਮਿੰਟ, ਆਹ ਦੇਖੋ, ਆਹ ਆ ਗਿਆ। ਪਹਿਲਾਂ ਵਿੱਚ ਐਡ ਆ ਗਈ ਸੀਗੀ। ਆਹ ਵੇਖੋ, ਇਹ ਹੈਗੀ ਆ 0.05 ਏਕੜ ਤੇ 0.39 ਕਨਾਲ। ਬਾਕੀ ਮਰਲਿਆਂ 'ਚ ਆ ਗਈ ਵੀ 7.772 ਮਰਲੇ। ਇਹ ਥਾਂ ਹੈਗਾ ਜਿਹੜਾ ਆਪਾਂ ਮਿਣਿਆ ਹੁਣ। ਇੱਦਾਂ ਹੀ ਤੁਸੀਂ ਵੀ ਜ਼ਮੀਨ ਦੀ ਮਿਣਤੀ ਕਰ ਸਕਦੇ ਹੋ। ਮੈਨੂੰ ਤਾਂ ਬਹੁਤ ਵਧੀਆ ਐਪ ਲੱਗੀ। ਬਾਕੀ ਦੇਖੋ, ਯੂਜ ਕਰਕੇ ਪਤਾ ਲੱਗੂਗਾ। ਹਜੇ ਆਪਾਂ ਥੋੜ੍ਹੇ ਵਾਹਣ 'ਚ ਯੂਜ ਕੀਤੀ ਆ ਨਾ, ਵੀ ਮਤਲਬ ਕਿ ਜ਼ਿਆਦਾ 'ਚ ਯੂਜ ਕਰਕੇ ਜਿਹੜਾ ਸਹੀ ਹੋਵੇ ਮਿਣਤੀ, ਉੱਥੇ ਪਤਾ ਲੱਗੂਗਾ ਯੂਜ ਕਰਕੇ। ਪਰ ਮੈਂ ਥੋੜ੍ਹੀ ਕਰਕੇ ਦੇਖੀ ਸੀਗੀ ਇੱਕ ਦਿਨ, ਉੱਦੇ ਮੈਂ ਵੀਡੀਓ ਨਹੀਂ ਬਣਾਈ, ਉੱਦੇ ਬਿਲਕੁਲ ਸਹੀ ਕੀਤੀ ਸੀ ਇਹਨੇ। ਬਾਕੀ ਤੁਸੀਂ ਕਰਕੇ ਵੇਖ ਸਕਦੇ ਹੋ ਇੱਕ ਵਾਰੀ ਟਰਾਈ, ਤੇ ਜੇ ਸਹੀ ਕਰਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ। ਬਸ ਆਹ ਇੱਦਾਂ ਹੀ ਮਾਰਕ ਆ ਜਾਇਆ ਕਰੂਗਾ, ਬਸ ਉੱਥੋਂ ਸਟਾਰਟ ਕਰ ਦਿਆ ਕਰਿਓ ਤੁਸੀਂ। ਤੇ ਆਹ ਬਲੂ ਆ, ਉਹ ਆ ਜਾਊਗਾ ਜਿੱਥੇ ਜਿੱਥੇ ਤੁਸੀਂ ਮਤਲਬ ਤੁਰੇ ਹੋ, ਜਿਹੜੀ ਜਿਹੜੀ ਜਗ੍ਹਾ ਵਿੱਚ ਦੀ। ਚਾਹੇ ਘਰ ਦੀ ਮਿਣਤੀ ਕਰਨੀ ਆ, ਕਿਸੇ ਵੀ ਚੀਜ਼ ਦੀ ਮਿਣਤੀ ਕਰਨੀ ਆ, ਤਾਂ ਇਹਦੇ ਨਾਲ ਮਿਣਤੀ ਕਰ ਸਕਦੇ ਹੋ।